ਨਹੀਂ ਰੇਸ ਗੁਰਪਾਲ। ਹਾਂ ਹਾਂ, ਕਰ ਦੇ ਬੰਦ। ਹੁਣ ਫਿਰ ਰੇਟ ਕੀ ਲਾਵੇਂਗਾ? ਮਤਲਬ ਲੈ ਕੇ ਜਾਵੇ ਜਿਹੜਾ ਵੀ ਗੱਲ ਇੱਥੇ ਹੀ ਇਦਾਂ ਦਾ ਰੇਟ ਕਰ ਦੇ।
ਰੇਟ ਡਿਮਾਂਡ ਦਾ 4.25 ਲੱਖ ਹੈ।
4.25 ਲੱਖ।
ਹਾਂਜੀ।
ਕਿੰਨੇ ਦਾ ਦਵੇਂਗਾ ਮੌਕੇ ਤੇ?
4 ਲੱਖ ਦਾ ਦੇ ਦਾਂਗੇ।
4 ਲੱਖ ਦਾ।
ਹਾਂਜੀ।
ਹੋਰ ਨਹੀਂ ਘੱਟ ਹੋਊਗਾ?
ਹੋਰ ਕਰ ਦਾਂਗੇ ਮਾਣ ਤਾਣ।
ਪੌਣੇ ਦਾ ਕਰਵਾ ਦਈਏ?
ਪੌਣੇ ਜ਼ਿਆਦੇ ਨਹੀਂ। ਛਤਰੀ ਸੁਤਰੀ ਵੀ ਵਧੀਆ ਲੱਗੀ ਵੀ ਆ।
ਹੈ, ਤਾਂ ਹੀ ਤਾਂ ਰੇਟ ਵਧੀਆ ਲਵਾਤਾ। ਜੇ ਤੇਰੇ ਟਾਇਰ ਵਧੀਆ ਤੀ ਤਾਂ ਹੀ ਰੇਟ ਵਧੀਆ ਲਵਾਤਾ ਹੈ ਧਰਮੇ।
65,000 ਦਾ ਟਾਇਰ ਹੀ ਨੇ। 10-15 ਹਜ਼ਾਰ ਦੀ ਛਤਰੀ ਹੈ।
3,75,000 ਦਾ ਦਵਾਵਾਂਗੇ ਬਾਈ, 4.25 ਲੱਖ ਮੰਗਦਾ।
DI ਹੋਇਆ ਵਾ, ਪਾਵਰ ਸਟੀਅਰਿੰਗ ਆਪਾਂ ਕਰਾਇਆ ਰੀਜਨਲ, ਨਵੀਂ ਕਿੱਟ ਲੈ ਕੇ ਜਾਵਾਂ।
ਓਕੇ, DI ਵੀ ਕਰਵਾਤਾ, ਪਾਵਰ ਸਟੀਅਰਿੰਗ ਵੀ ਕਰਵਾਤਾ।
ਹਾਂਜੀ। ਪਾਵਰ ਸਟੀਅਰਿੰਗ ਹੈ, ਟਾਇਰ ਨਵੇਂ ਨੇ BKT ਦੇ।
ਤੱਥ ਇਹਦੇ ਵਿੱਚ ਵੀ ਕੋਈ ਨਹੀਂ ਬਾਈ ਹੈ।
ਨਾ, ਕੋਈ ਆਵਾਜ਼ ਬੂਝ ਨਹੀਂ, ਚਲਾਈ ਚਲੂ ਇਹ ਬਥੇਰਾ ਚੰਗਾ।
ਅੱਛਾ ਜੀ, ਇਹਦੀ ਵੀ ਮਾਰਦੇ ਸੈਲਫ ਫਿਰ ਥੋੜੀ ਜੀ।
ਹਾਂਜੀ।
ਲੈ ਮਿੱਤਰੋ, ਆਪਾਂ ਇਹਦੀ ਵੀ ਬੜਕ ਦੇਖ ਲਈਏ। ਹਾਂ ਹਾਂ, ਜੋ ਟਰੈਕਟਰ ਕਰ ਦੇ ਬੰਦ। ਕੀ ਹਾਲ ਚਾਲ ਨੇ? ਅੱਜ ਫੇਰ ਪਹੁੰਚ ਗਏ ਆਪਾਂ ਪਿੰਡ ਫਰਵਾਹੀ ਦੇ ਵਿੱਚ, ਝੋਟਿਆਂ ਵਰਗੇ ਟਰੈਕਟਰ ਲੈ ਕੇ ਆਏ ਆ। ਇਧਰਲੇ ਪਾਸੇ ਸਟੈਂਡਰਡ 460 ਖੜਾ ਤੇ ਆਹ ਖੜਾ ਮਿੱਤਰੋ 911, ਹਰ ਇੱਕ ਸੱਜਣ ਦੇ ਦਿਲ ਦੀ ਧੜਕਣ। ਤੇ ਬਾਕੀ ਇਧਰਲੇ ਪਾਸੇ ਵੀ ਜਿੰਨੇ ਟਰੈਕਟਰ ਖੜੇ ਆ ਨਾ, ਸਾਰੇ ਘੈਂਟ ਨੇ। 7-8 ਟਰੈਕਟਰ ਦਿਖਾਵਾਂਗੇ ਵੀਡੀਓ ਦੇ ਵਿੱਚ, ਵੱਡੇ ਡਿਸਕਾਊਂਟ ਦਵਾਵਾਂਗੇ। ਤੁਹਾਡੇ ਫਾਇਦੇ ਦੀ ਵੀਡੀਓ ਕਰਨ ਆਇਆ ਮਿੱਤਰੋ। ਜੇ ਕਿਸੇ ਸੱਜਣ ਨੇ ਟਰੈਕਟਰ ਖਰੀਦਣਾ, ਐਂ ਸੋਚਦਾ ਵੀ ਬਾਈ ਕੁਝ ਦਿਨਾਂ ਤੱਕ ਜਿਹੜੀ ਕਣਕ ਆ ਰਹੀ ਹੈ ਕਟਾਈ ਦੇ ਨੇੜੇ ਨਾ, ਤਾਂ ਅੱਜ ਵੱਡੇ ਡਿਸਕਾਊਂਟ ਟਰੈਕਟਰਾਂ ਦੇ ਉੱਪਰ ਦਵਾਉਣੇ ਆ। ਮੇਲਾ ਲੁੱਟ ਲਿਓ ਤੇ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਤੇ ਪਹਿਲਾਂ ਜਿਹੜੇ ਸੱਜਣ ਦੇ ਲਵੇ ਟਰੈਕਟਰ ਖੜੇ ਨੇ ਉਹਦੇ ਨਾਲ ਮਿਲਾ ਦਈਏ। ਇੱਧਰ ਮਾਰੀ ਧਰਮੇ ਕੈਮਰਾ, ਬਾਈ ਲਵੇ ਖੜੇ ਨੇ ਮਿੱਤਰੋ, ਗੁਰਪਾਲ ਲਵੇ। ਤੇ ਕੀ ਹਾਲ ਨੇ ਗੁਰਪਾਲ?
ਵਧੀਆ ਵੀਰੇ।
ਤੇ ਅੱਜ ਕਿੰਨੇ ਟਰੈਕਟਰ ਦਿਖਾ ਦਈਏ ਆਪਾਂ?
7 ਨੇ ਜੀ।
7-8 ਟਰੈਕਟਰ ਨੇ ਸਾਰੇ ਆਹ।
ਹਾਂਜੀ।
ਸਾਰਿਆਂ ਦੀ ਪੇਪਰਾਂ ਦੀ ਫੁੱਲ ਗਾਰੰਟੀ ਆ, ਸਾਰੇ ਪੰਜਾਬ ਨੰਬਰ ਨੇ।
ਫੁੱਲ ਗਾਰੰਟੀ ਹੈ, ਪੰਜਾਬ ਨੰਬਰ ਨੇ। ਸਾਰੇ ਪੰਜਾਬ।
ਇੰਜਨ ਗੇਅਰ ਦੀ ਵੀ ਸਾਰਿਆਂ ਦੀ ਫੁੱਲ ਗਾਰੰਟੀ ਆ।
ਫੁੱਲ ਗਾਰੰਟੀ।
ਡਿਸਕਾਊਂਟ ਵੱਡੇ ਕਰ ਦੇਂਗਾ ਅੱਜ?
ਕਰ ਦਾਂਗੇ, ਲਾਸਟ ਮੰਡੀ ਅੱਜ।
ਲਾਸਟ ਮੰਡੀ ਆ, ਸੱਜਣ ਵੀ ਲੱਭਦੇ ਫਿਰਦੇ ਆ ਬਾਈ ਸਾਨੂੰ ਚੰਗਾ ਟਰੈਕਟਰ ਮਿਲ ਨਹੀਂ ਰਿਹਾ। ਅੱਜ ਪਹੁੰਚਾ ਦਈਏ ਘਰਾਂ ਦੇ ਵਿੱਚ।
ਟਰੈਕਟਰ ਚੰਗੇ ਨੇ ਪੂਰੇ। ਪਹੁੰਚਾ ਦਿਓ।
ਸ਼ੁਰੂਆਤ ਇਹ ਤੋਂ ਕਰ ਦਈਏ।
ਇਹ ਤੋਂ ਕਰ ਲਓ।
ਦੱਸ ਦੇ ਕਿੰਨਾ ਮਾਡਲ ਆ?
ਇਹ 2007 ਮਾਡਲ ਹੈ ਜੀ।
2007 ਮਾਡਲ ਆ, ਹੈਗਾ ਸੋਨਾਲੀਕਾ 750।
ਸਾਰਾ ਰੀਜਨਲ ਹੈ। 750। ਸਾਰਾ ਰੀਜਨਲ ਹੈ, ਚਾਬੀ ਨਹੀਂ ਲੱਗੀ ਟਰੈਕਟਰ ਨੂੰ।
ਅੱਛਾ ਧਰਮੇ, ਚਾਰੇ ਟਾਇਰ ਦਿਖਾ ਦੇ ਪਹਿਲਾਂ ਤਾਂ, ਨਵਿਆਂ ਵਰਗੇ ਟਾਇਰ ਨੇ ਜਮੀ।
ਹਾਂ।
ਨੰਬਰ ਵੀ ਪੰਜਾਬ ਦਾ ਬਾਈ ਹੈ ਨਾ।
ਪੰਜਾਬ।
ਤੇ ਬਾਈ ਦੱਸ ਦੇ ਫਿਰ ਕਿੰਨੇ ਦਾ ਦੇ ਦਈਏ?
ਪਹਿਲੀ ਪਾਰਟੀ ਦਾ।
ਪਹਿਲੀ ਪਾਰਟੀ ਹੈ।
ਹਾਂ, ਚਾਬੀ ਵੀ ਨਹੀਂ ਲੱਗੀ ਵਿੱਚ ਵੀ ਟਰੈਕਟਰ ਨੂੰ ਕਿਤੇ।
ਅੱਛਾ ਜੀ, ਧਰਮੇ ਲੈ ਆਓ ਫਿਰ, ਕਰਵਾ ਦੇ ਤਸੱਲੀ ਕਰਾਂ। ਸਹੀ ਗੱਲ ਆ ਬਾਈ।
ਸਾਰਾ ਰੀਜਨਲ ਹੈ, ਗਾਰੰਟੀ ਹੈ ਫੁੱਲ।
ਓਕੇ, ਕਿੰਨੇ ਦਾ ਬਣੂਗਾ ਇਹ ਟਰੈਕਟਰ ਬਾਈ?
ਮੁੱਲ ਤਾਂ 3.10 ਕਰਦੇ, ਦੇ ਦਾਂਗੇ 2,95,000 ਦਾ।
3,10,000 ਰੇਟ ਆ, 2,95,000 ਦਾ ਰੇਟ ਹੈ।
ਹਾਂਜੀ।
ਜੇ ਜਾਇਜ਼ ਜਾਇਜ਼ ਜੇ ਕਰੀਏ ਥੋੜਾ ਜਿਹਾ ਹੋਰ ਕਿੰਨੇ ਕੁ ਦਾ ਕਰ ਦਈਏ?
ਜਾਇਜ਼ ਕਰ ਦਾਂਗੇ ਮਾਣ ਤਾਣ ਹੋਰ। 90 ਦਾ ਦੇ ਦਾਂਗੇ।
2,85,000 ਦਾ ਹੋ ਜੂ?
ਦੇ ਦਾਂਗੇ, ਚੱਲ ਦੂਗੇ ਤਾਂ।
ਲੈ ਮਿੱਤਰੋ ਆ ਜਾਓ ਕਰਾਂ। ਤੇ ਬਾਈ ਜਿਹੜਾ ਆ ਖੜਾ 8 ਮਾਡਲ, ਹਾਂ ਇਹ ਵੀ 50 ਦਾ ਸੋਨਾਲੀਕਾ, ਨੰਬਰ ਇਹਦਾ ਵੀ ਪੰਜਾਬ ਦਾ ਹੀ ਆ।
ਇਹ 2008 ਹੈ ਜੀ। ਇਹ ਵੀ 50 ਦਾ। ਪੰਜਾਬ ਨੰਬਰ ਹੈ, ਦੂਜੀ ਪਾਰਟੀ ਦੇ ਨਾਂ ਹੈ।
ਚਾਰੇ ਟਾਇਰ ਇਹਦੇ ਵੀ ਨਵੇਂ ਨੇ, ਉਦਾਂ ਵੀ ਗਾਰੰਟੀ ਆ।
ਹਾਂ, ਟਾਇਰ ਨਵੇਂ ਨੇ। ਪੂਰੀ ਫੁੱਲ। ਚਾਬੀ ਇਹਨੂੰ ਵੀ ਨਹੀਂ ਲੱਗੀ।
ਕੀ ਡਿਮਾਂਡ ਹੈ ਇਹਦੀ? ਚਾਬੀ ਇਹਨੂੰ ਵੀ ਨਹੀਂ ਲੱਗੀ।
ਨਾ।
ਦਿਖਾ ਲੈ ਬਾਡੀ ਪੱਟ ਕੇ ਫਿਰ ਇਹਦੀ।
ਹੂੰ, ਇਹਦੀ ਕੀ ਡਿਮਾਂਡ ਆ ਬਾਈ?
ਇਹਦੀ 3.20 ਜੀ।
3,20,000।
ਹਾਂਜੀ।
ਇਹਦੇ ਵਿੱਚੋਂ ਕਿੰਨਾ ਡਿਸਕਾਊਂਟ ਹੋਊਗਾ?
ਇਹ ਦੇ ਦਾਂਗੇ ਪੂਰੇ 3 ਲੱਖ ਦਾ।
ਪੂਰੇ 3 ਲੱਖ ਦਾ।
ਹਾਂਜੀ।
2,90,000 ਦਾ ਕਰਵਾ ਦਈਏ?
ਧੱਕਾ ਹੋ ਜੂ ਥੋੜਾ ਜਿਹਾ।
ਚੱਕੋ ਮਿੱਤਰੋ, 2,90,000 ਦੇ ਵਿੱਚ ਆਹ ਟਰੈਕਟਰ ਦਵਾਵਾਂਗੇ।
ਡੈਕ ਡੁੱਕ ਸਾਰਾ ਕੁਝ ਚੱਲਦਾ ਹੈ।
ਅੱਛਾ, ਉਸੇ ਤਰ੍ਹਾਂ ਹੀ ਦਵਾਂਗੇ।
ਐਵੇਂ ਹੀ ਦੇਵਾਂਗੇ।
ਧਰਮੇ ਉਹ ਡੈਕ ਡੋਕ ਸਾਰਾ ਬਾਈ ਕਹਿੰਦਾ ਚੱਲਦਾ ਹੈ। ਤੇ ਬਸ ਬਲੂਟੁੱਥ ਜੀ ਥੋੜੀ ਕਰ ਲਿਓ ਅਟੈਚ, ਫਿਰ ਸਾਰੇ ਦਾ ਗੀਤ ਸੁਣਦੀ ਜਾਇਓ, ਹਨਾ?
ਪੂਰਾ ਚੰਗਾ ਟਰੈਕਟਰ ਹੈ, ਗਾਰੰਟੀ ਵਾਲਾ।
ਹਾਂ, ਪੂਰਾ ਹੀ ਚੰਗਾ ਲਿਸ਼ਕੋਰਾ ਮਾਰਦਾ ਟਰੈਕਟਰ ਬਿਨਾ ਪੌਲਸਾਂ ਤੋਂ। ਬਈ ਜਿਹੜਾ ਆ ਖੜਾ ਸਟੈਂਡਰਡ 460 2014 ਮਾਡਲ।
ਇਹ 14 ਮਾਡਲ ਆ ਜੀ। ਹਾਂਜੀ।
ਅੱਜ ਟਾਇਰ ਦੱਸ ਵੀ ਸਾਰਿਆਂ ਦੇ ਨਵੇਂ ਕਿਵੇਂ ਪਾਈ ਖੜਾ?
ਟਾਇਰ ਕੱਲ੍ਹ ਹੀ ਪਾਏ ਨੇ, 65,000 ਦਾ ਚੌਕੜਾ।
ਇਹਦੇ 65,000 ਦੇ ਤਾਂ ਚਾਰੇ ਟਾਇਰ ਪਵਾਤੇ।
ਹਾਂ। ਹਾਂ, ਕੱਲ੍ਹ ਹੀ ਪਵਾਏ ਨੇ।
ਆ ਦੇਖੀ, ਕੱਲ ਹੀ ਪਵਾਏ ਨੇ ਬਾਈ ਕਹਿੰਦਾ। ਇਹ ਮਾਡਲ ਕਿੰਨਾ ਬਾਈ?
2014, ਲੁਧਿਆਣੇ ਦਾ ਨੰਬਰ ਹੈ।
2014, ਲੁਧਿਆਣੇ ਦਾ ਨੰਬਰ ਹੈ।
ਹਾਂਜੀ।
ਓਕੇ, ਤੱਥ ਕੋਈ ਹੈ ਨਹੀਂ ਟਰੈਕਟਰ ਦੇ ਵਿੱਚ, ਹਨਾ?
ਕੋਈ ਪੂਰਾ ਚੰਗਾ ਟਰੈਕਟਰ, ਚਲਾਈ ਚਲੂਈ ਕੋਈ ਆਵਾਜ਼ ਨਹੀਂ, ਕੁਛ ਵੀ ਨਹੀਂ, ਜਮਾ ਸੁੱਤਾ ਪਿਆ ਚੱਲਦਾ।
ਅੱਛਾ ਜੀ, ਇਹਦੀ ਸੈਲਫ ਮਾਰੀ ਫਿਰ ਇਹਦੀ। ਲੈ ਮਿੱਤਰੋ, ਜੇ ਕਿਸੇ ਨੇ ਸਟੈਂਡਰਡ ਖਰੀਦਣਾ ਅੱਜ 911 ਦਾ ਵੱਡਾ ਭਾਈ ਕਹਿੰਦੀ ਇਹਨੂੰ। ਹਾਂ, ਨਹੀਂ ਰੇਖ ਗੁਰਪਾਲ, ਹਾਂ ਹਾਂ, ਕਰ ਦੇ ਬੰਦ। ਹੁਣ ਜਿਹੜਾ ਸੱਜਣ ਆਵੇ ਟਰੈਕਟਰ ਲੈ ਕੇ ਜਾਵੇ।
ਮਿਲਦਾ ਬਹੁਤ ਘੱਟ ਹੈ, 460 ਪਾਵਰ ਸਟੀਅਰਿੰਗ ਹੈ।
ਅੱਛਾ, ਪਾਵਰ ਸਟੀਅਰਿੰਗ ਹੈ, 460 ਹੈ।
ਹਾਂ। ਹੂੰ।
ਹੁਣ ਫਿਰ ਰੇਟ ਕੀ ਲਾਵੇਂਗਾ? ਮਤਲਬ ਲੈ ਕੇ ਜਾਵੇ ਜਿਹੜਾ ਵੀ ਗੱਲ ਇੱਥੇ ਹੀ ਇਦਾਂ ਦਾ ਰੇਟ ਕਰਦੇ।
ਰੇਟ ਡਿਮਾਂਡ ਦਾ 4.25 ਲੱਖ ਹੈ।
4.25 ਲੱਖ।
ਹਾਂਜੀ।
ਕਿੰਨੇ ਦਾ ਦਵੇਂਗਾ ਮੌਕੇ ਤੇ?
4 ਲੱਖ ਦਾ ਦੇ ਦਾਂਗੇ।
4 ਲੱਖ ਦਾ।
ਹਾਂਜੀ।
ਹੋਰ ਨਹੀਂ ਘੱਟ ਹੋਊਗਾ?
ਹੋਰ ਕਰ ਦਾਂਗੇ ਮਾਣ ਤਾਨ।
ਪੌਣੇ ਦਾ ਕਰਵਾ ਦਈਏ?
ਪੌਣੇ ਜ਼ਿਆਦੇ ਨਹੀਂ। ਛਤਰੀ ਸੁਤਰੀ ਵੀ ਵਧੀਆ ਲੱਗੀ ਵੀ ਆ।
ਹੈ ਤਾਂ ਹੀ ਤਾਂ ਰੇਟ ਵਧੀਆ ਲਵਾਤਾ। ਜੇ ਤੇਰੇ ਟਾਇਰ ਵਧੀਆ ਤੀ ਤਾਂ ਹੀ ਰੇਟ ਵਧੀਆ ਲਵਾਤਾ ਹੈ ਧਰਮੇ।
65,000 ਦਾ ਟਾਇਰ ਹੀ ਨੇ, 10-15 ਹਜ਼ਾਰ ਦੀ ਛਤਰੀ ਹੈ।
3,75,000 ਦਾ ਦਵਾਵਾਂਗੇ ਬਾਈ, 4.25 ਲੱਖ ਮੰਗਦਾ, 4.25 ਹੀ ਮੰਗਿਆ ਤੀ।
4.25 ਹੀ।
ਲੈ ਮਿੱਤਰੋ, ਪੂਰਾ 50,000 ਡਿਸਕਾਊਂਟ ਕਰਾਤਾ। ਜਿਹੜੇ ਵੀ ਸੱਜਣ ਨੇ ਖਰੀਦਣਾ ਹੋਇਆ ਨਾ, ਚੁੱਪ ਕਰਕੇ ਫੋਨ ਲਾ ਲਓ। ਪਿੰਡ ਫਰਵਾਹੀ ਬਰਨਾਲੇ ਦੇ ਨੇੜੇ ਆ ਬਾਈ, ਹਨਾ?
ਹਾਂਜੀ।
ਨਾਮ ਤੁਹਾਡਾ ਗੁਰਪਾਲ ਹੈ।
ਹਾਂਜੀ।
ਤੇ ਜਿਹੜਾ ਆ ਖੜਾ ਬਈ 911, ਹੁਣ ਆ ਵੀ ਦੱਸ ਦੇ।
ਇਹ 93 ਮਾਡਲ ਆ ਜੀ।
ਅੱਛਾ,
DI ਹੋਇਆ ਵਾ, ਪਾਵਰ ਸਟੀਅਰਿੰਗ ਆਪਾਂ ਕਰਾਇਆ ਰੇ ਨਾਲ, ਨਵੀਂ ਕਿੱਟ ਲੈ ਕੇ ਜਾਵਾਂ।
ਓਕੇ, DI ਵੀ ਕਰਵਾਤਾ, ਪਾਵਰ ਸਟੀਅਰਿੰਗ ਵੀ ਕਰਵਾਤਾ।
ਹਾਂਜੀ। ਪਾਵਰ ਸਟੀਅਰਿੰਗ ਹੈ, ਟਾਇਰ ਨਵੇਂ ਨੇ BKT ਦੇ।
ਤੱਥ ਇਹਦੇ ਵਿੱਚ ਵੀ ਕੋਈ ਨਹੀਂ ਬਈ ਹੈ।
ਨਾ, ਕੋਈ ਆਵਾਜ਼ ਬੂਝ ਨਹੀਂ, ਚਲਾਈ ਚਲੂ ਦਾ ਇਹ ਬਥੇਰਾ ਚੰਗਾ।
ਅੱਛਾ ਜੀ, ਇਹਦੀ ਵੀ ਮਾਰਦੇ ਸੈਲਫ ਫਿਰ ਥੋੜੀ ਜੀ।
ਹਾਂਜੀ।
ਲੈ ਮਿੱਤਰੋ, ਆਪਾਂ ਇਹਦੀ ਵੀ ਬੜਕ ਦੇਖ ਲਈਏ। ਹਾਂ ਹਾਂ, ਜੋ ਟਰੈਕਟਰ ਕਰ ਦੇ ਬੰਦ ਬਸ। ਕੰਡੀਸ਼ਨ ਦਾ ਕਿਵੇਂ ਆ ਬਈ? ਇਹ ਓਰੀਜਨਲ ਹੈ ਸਾਰਾ ਕਿ ਕਿਵੇਂ?
ਨਾ, ਰੰਗ ਹੋ ਕੇ ਘੁਲਿਆ ਹੋਇਆ ਬਾਈ।
ਰੰਗ ਹੋ ਕੇ ਘੁਲਿਆ ਹੋਇਆ, ਜੱਜਮੈਂਟ ਨਹੀਂ ਪਰ ਹੁੰਦਾ, ਹਨਾ?
ਹਾਂ, ਜੱਜਮੈਂਟ ਨਹੀਂ ਆਉਂਦੀ। ਹਾਂ।
ਨੰਬਰ ਇਹਦਾ ਵੀ ਪੰਜਾਬ ਦਾ।
ਨੰਬਰ ਪੰਜਾਬ ਦਾ।
ਖੜਾਵਾ ਟਰੈਕਟਰ ਦਾ ਵਾਲਾ ਚੰਗਾ ਯਾਰ, ਹਨਾ?
ਪੂਰਾ ਚੰਗਾ ਚਲਾਈ ਚਲੂਈ ਦਾ।
ਓਕੇ,
ਘਾਟ ਵੀ ਕੋਈ ਨਹੀਂ, ਪਾਵਰ ਸਟੀਅਰਿੰਗ ਹੈ, DI ਹੈ, ਟਾਇਰ ਨੇ ਉਹ ਚੰਗੇ ਨੇ, ਚਲਾਈ ਦਾ ਪੂਰਾ ਚੰਗਾ।
ਮਤਲਬ ਜਿਹੜੀਆਂ ਚੀਜ਼ਾਂ ਕਰਵਾਉਣੀਆਂ ਹੁੰਦੀਆਂ ਨੇ ਉਹ ਪਹਿਲਾਂ ਹੋਈਆਂ ਹੋਈਆਂ ਨੇ।
ਉਹ ਹੋਈਆਂ ਵੀਆਂ ਨੇ।
ਪਰ ਮੈਂ ਪਿਛਲੇ ਪਾਸਿਓਂ ਦਿਖਾ ਕੇ ਤੇ ਟਾਇਰ ਟੂਰ ਤਾਂ ਸਾਰੇ ਦਿਖਾ ਦੇ।
ਤੋੜ ਭੰਨ ਕਿਸੇ ਪਾਸਿਓਂ ਨਹੀਂ ਟਰੈਕਟਰ ਦੀ, ਲਿੰਕਾਂ ਲੂੰਕਾਂ ਦੀ ਕਿਸੇ ਪਾਸਿਓਂ ਵੀ।
ਕੋਈ ਮਗਰਾਡਾਂ ਦੀ ਟੁੱਟ ਭੰਨ ਨਹੀਂ, ਟਿਊਬਾ ਡੱਬਾ ਤਾਂ ਸਾਰਾ ਟਰੈਕਟਰ ਚੰਗਾ, ਲਿੰਕਾਂ ਦਾ ਚੰਗਾ ਬਈ, ਚਾਰੇ ਟਾਇਰ ਨਵੇਂ ਨੇ, ਨੰਬਰ ਪੰਜਾਬ ਦਾ, DI ਹੋਇਆ ਹੋਇਆ, ਪਾਵਰ ਸਟੀਅਰਿੰਗ ਹੋਇਆ ਹੋਇਆ ਹੈ।
ਨਾ। ਹਾਂਜੀ।
ਤੇ ਗੁਰਪਾਲ, ਰੇਟ ਦੱਸ ਦੇ ਜਾਇਜ਼ ਜਾਇਜ਼ ਇਹਦਾ ਹੁਣ।
ਇਹਦਾ 2,90,000 ਹੈ ਜੀ।
2,90,000।
ਹਾਂਜੀ।
ਕਿੰਨੇ ਦਾ ਦਵੇਂਗਾ ਬਈ?
ਇਹ ਦੇ ਦਾਂਗੇ 2.65 ਦਾ।
2 ਲੱਖ ਤੇ 65,000?
ਹਾਂਜੀ।
2.5 ਲੱਖ ਦਾ ਬਣ ਜੂ?
ਢਾਈ ਦਾ ਦੇ ਦਾਂਗੇ ਚੱਲ ਕੋਈ ਤਾਂ ਯਾਰ।
ਚੱਕ ਮਿੱਤਰੋ, ਅੱਜ ਕਰਾਂ 2.5 ਲੱਖ ਦੇ ਵਿੱਚ ਇਹ ਟਰੈਕਟਰ ਦਵਾਉਣੇ ਆ। ਤੇ ਜਿਹੜਾ ਆਹ ਖੜਾ ਵੀ ਫਾਰਮ 60?
ਇਹ 2013 ਮਾਡਲ ਆ ਜੀ।
13 ਮਾਡਲ।
ਕੱਲਾ ਕਲੱਚ ਖੁੱਲਿਆ ਵਾ, ਸਾਰਾ ਸੀਲਡ ਹੈ।
ਓਕੇ, ਕੱਲਾ ਕਲੱਚ ਖੁੱਲਿਆ ਬਾਈ ਕਹਿੰਦਾ, ਬਾਕੀ ਸਾਰੇ ਸੀਲਡ ਆ।
ਸਾਰਾ ਸੀਲਡ ਹੈ।
ਟਰੈਕਟਰ ਦੀ ਕੰਡੀਸ਼ਨ ਹੀ ਦੱਸ ਦੇ ਬਾਈ।
ਟਾਇਰ ਉਹ ਨਵੇਂ ਵਰਗੇ ਨੇ।
ਜਮੀ ਨਵੇਂ। ਅੱਜ ਤੇਰੇ ਟਾਇਰ ਤਾਂ ਸਾਰੇ ਟਰੈਕਟਰਾਂ ਦੇ ਨਵੇਂ ਨੇ।
ਸਾਰਿਆਂ ਦੇ ਨਵੇਂ ਨੇ।
ਇਹਦੀ ਕੀ ਡਿਮਾਂਡ ਹੈ?
ਇਹਦੀ ਡਿਮਾਂਡ 4,65,000 ਹੈ ਜੀ।
13 ਮਾਡਲ, 4 ਲੱਖ ਤੇ 65,000 ਰੇਟ ਹੈ।
ਹਾਂਜੀ।
ਕਿੰਨੇ ਦਾ ਬਣੂ ਮੌਕੇ ਤੇ?
ਇਹ ਦੇ ਦਾਂਗੇ 4.40 ਦਾ।
4 ਲੱਖ ਤੇ 40,000 ਦਾ।
ਹਾਂਜੀ।
4.25 ਲੱਖ ਦਾ ਕਰਵਾ ਦਈਏ?
ਦੇ ਦਾਂਗੇ। ਲਾਸਟ ਮੰਡੀ ਆ, ਦੇ ਦਾਂਗੇ।
ਆਜੋ ਮਿੱਤਰੋ ਕਰਾਂ, 4.25 ਲੱਖ ਦਾ ਲੈ ਜਾਓ। ਤੇ ਜਿਹੜਾ ਆਹ ਖੜਾ ਵੀ 44 ਦਾ ਸਵਰਾਜ?
ਇਹ 2004 ਮਾਡਲ ਆ ਜੀ, ਟਾਇਰ ਇਹਦੇ ਵੀ ਨਵੇਂ ਨੇ ਚਾਰੇ।
ਟਾਇਰ ਇਹਦੇ ਵੀ ਨਵੇਂ ਨੇ।
ਹਾਂਜੀ।
ਨੰਬਰ ਇਹਦਾ ਵੀ ਪੰਜਾਬ ਦਾ ਹੈ।
ਪੰਜਾਬ।
ਇਹ ਕਿੰਨੇ ਦਾ ਬਣੂ?
ਇਹ ਦੇ ਦਾਂਗੇ 2.5 ਲੱਖ ਦਾ।
2.5 ਲੱਖ ਹੈ।
ਡਿਮਾਂਡ ਤਾਂ 2.75 ਹੈ।
ਇਹ ਕਿੰਨੇ ਦਾ ਦਵੇਂਗਾ ਮੌਕੇ ਤੇ?
ਹੋਰ ਕਰ ਦਾਂਗੇ ਮਾਣ ਤਾਣ।
ਕਰ ਦੇ ਥੋੜਾ ਜਿਹਾ, ਆਪ ਹੀ ਦੱਸ ਦੇ।
45 ਦਾ ਦੇ ਦਾਂਗੇ।
ਓਕੇ, 45 ਦਾ।
ਹਾਂਜੀ।
ਚੱਕ ਮਿੱਤਰੋ, 40 ਦਾ ਯਾਰ ਇਹ ਦਵਾਵਾਂਗੇ। ਇਹ ਟਰੈਕਟਰ ਹੀ ਵਾਲਾ ਉਹ ਹੈ ਹਨਾ, ਇਹਦੇ ਵਿੱਚੋਂ ਬਾਹਲੀ ਨਹੀਂ ਆਪਾਂ ਘਟਾਉਂਦੇ।
ਹਾਂ,
ਬਾਕੀ ਥੋੜਾ ਮੌਕੇ ਤੇ ਹੋਰ ਕਰਵਾ ਦਾਂਗੇ ਹਨਾ ਜੀ।
ਕਰ ਦਾਂਗੇ ਥੋੜਾ ਬੜਾ।
ਬਈ ਜਿਹੜਾ ਆਹ ਖੜਾ 855 ਹੁਣ?
ਇਹ 2011 ਮਾਡਲ ਆ ਜੀ।
ਟਾਇਰ ਇਹਦੇ ਵੀ ਚਾਰੇ ਨਵੇਂ ਨੇ।
ਇਹਦਾ ਵੀ ਕੱਲਾ ਕਲੱਚ ਖੁੱਲਿਆ।
ਅੱਛਾ,
ਸਾਰਾ ਸੀਲਡ ਇਹ ਹੈ, ਗਾਰੰਟੀ ਹੈ, ਕਿਤੇ ਵੀ ਕਲਮ ਲੱਗੀ ਹੋਵੇ ਟਰੈਕਟਰ ਦੇ।
ਓਕੇ। ਯਾਰ ਟਰੈਕਟਰ ਬਾਬਾ ਤੇਰੇ 'ਚ ਕੋਈ ਵੀ ਨਹੀਂ ਟਰੈਕਟਰ ਤੇਰਾ ਨਿੰਦਣ ਵਾਲਾ, ਇੱਕ ਵੀ ਟਰੈਕਟਰ ਨਹੀਂ ਤੇਰਾ ਨਿੰਦਣ ਵਾਲਾ ਅੱਜ।
ਪੂਰੇ ਚੰਗੇ ਟਰੈਕਟਰ ਨੇ।
11 ਮਾਡਲ ਹੈ, ਨੰਬਰ ਪੰਜਾਬ ਦਾ, ਪਾਰਟੀ ਕਿੰਨੀ ਦੇ ਨਾਮ ਹੈ ਇਹ?
ਹਾਂਜੀ। ਪੰਜਾਬ। ਪਹਿਲੀ।
ਪਹਿਲੀ ਪਾਰਟੀ ਹੈ।
ਹਾਂਜੀ।
ਇਹ ਕਿੰਨੇ ਦਾ ਦਬੀਏ ਫਿਰ ਆਪਾਂ?
ਇਹ 4 ਲੱਖ ਦਾ।
ਪੂਰੇ 4 ਲੱਖ ਦਾ ਹੈ।
ਹਾਂਜੀ।
ਇਹ ਚੋਂ ਵੀ ਕਰਦੇ ਥੋੜਾ ਜਿਹਾ ਮਾਣ ਤਾਣ।
395 ਦਾ ਦੇ ਦਾਂਗੇ।
ਚੱਕੋ ਮਿੱਤਰੋ, 3,85,000 ਦਾ ਟਰੈਕਟਰ ਇਹ ਦਵਾਵਾਂਗੇ। ਜੇ ਕਿਸੇ ਸੱਜਣ ਨੇ ਸਾਰੇ ਟਰੈਕਟਰਾਂ ਦੇ ਵਿੱਚੋਂ ਕੋਈ ਵੀ ਟਰੈਕਟਰ ਖਰੀਦਣਾ ਨਾ, ਨੰਬਰ ਗੁਰਪਾਲ ਦੱਸੀ ਬਾਈ ਤੇਰਾ ਕਿੰਨਾ?
81464 ਜੀ।
ਹਾਂਜੀ।
17137।
ਲੈ ਮਿੱਤਰੋ, ਇਹ ਬਾਈ ਦਾ ਨੰਬਰ ਹੈ। ਪਿੰਡ ਫਰਵਾਹੀ ਹੈ, ਬਰਨਾਲੇ ਤੋਂ ਸਿਰਫ 4 ਕਿਲੋਮੀਟਰ ਦੀ ਦੂਰੀ ਤੇ ਪਿੰਡ ਹੈ। ਜਿਹੜਾ ਬਰਨਾਲੇ ਤੋਂ ਲੱਡੇ ਨੂੰ ਰੋਡ ਜਾਂਦਾ, ਉਹ ਰੋਡ ਤੇ ਪਿੰਡ ਹੈ ਨਾ ਬਾਈ।
ਹਾਂਜੀ।
ਕਰੋ ਸੰਪਰਕ ਮਿੱਤਰੋ।